ਸਮਝਾਉਣ ਲੱਗਿਆਂ ਵੀ ਡਿਪੈਂਡ ਕਰਦਾ ਹੈ ਸਾਡਾ ਤਰੀਕਾ ਕੀ ਹੈ, ਸਾਡੀ ਭਾਸ਼ਾ ਕੀ ਹੈ ਸਮਝਾਉਣ ਦੀ। ਤੇ ਮੈਂ ਕਈ ਵਾਰ, ਮਾਫ ਕਰਿਓ, ਤਜਰਬੇ ਦੇ ਤੌਰ ਤੇ ਵੇਖਿਆ ਹੈ ਵੀ ਤੁਸੀਂ ਪਿਆਰ ਦੇ ਨਾਲ ਕਿਸੇ ਨੂੰ ਸਮਝਾਓ ਤੇ ਉਹ ਸਮਝਦਾ ਹੈ। ਰੋਬ ਦੇ ਨਾਲ ਤੁਸੀਂ ਭਾਵੇਂ ਉਹਨੂੰ ਗੁਰਮਤਿ ਗਿਆਨ, ਆਤਮ ਗਿਆਨ ਵੀ ਦਿਓ ਨਾ, ਉਹ ਕਦੀ ਨਹੀਂ ਲਵੇਗਾ। ਕਿਉਂਕਿ ਮਾਫ ਕਰਿਓ, ਰੋਬ ਦੇ ਨਾਲ ਤੇ ਕਦੀ ਮੰਗਤਾ ਵੀ ਕੁਛ ਨਹੀਂ ਲੈ ਕੇ ਜਾਂਦਾ, ਤੁਸੀਂ ਆਤਮ ਗਿਆਨ ਦੀ ਗੱਲ ਕਰਦੇ ਹੋ। ਸੋ ਇਸ ਤਰ੍ਹਾਂ ਹੈ, ਸਾਡੀ ਕਮਜ਼ੋਰੀ ਕਈ ਵਾਰ ਇੰਜ ਲੱਗਦਾ ਮੈਨੂੰ ਵੀ ਸਾਡੀ ਕਮਜ਼ੋਰੀ ਇਹ ਰਹਿ ਗਈ, ਦੂਸਰੇ ਲੋਕ ਸਾਡੇ ਤੋਂ ਅਗਾਂਹ ਨਿਕਲਣ ਦਾ ਕਾਰਨ ਵਿਚਰ ਕੇ ਇਹੀ ਲੱਗਾ ਵੀ ਉਹਨਾਂ ਨੇ ਹਰ ਇੱਕ ਨੂੰ ਗਲਵੱਕੜੀ ਲੈ ਕੇ ਆਪਣੇ ਧਰਮ ਦੀ ਸਿੱਖਿਆ ਦਿੱਤੀ। ਮਾਫ ਕਰਿਓ, ਮੇਰੇ ਸ਼ਬਦ ਕਈ ਵਾਰ ਸਾਡੇ ਮਹਿਕਮੇ ਨੂੰ ਹੀ ਔਖੇ ਲੱਗਦੇ ਨੇ, ਪਰ ਹੈ ਇੱਕ ਕੌੜੀ ਸੱਚਾਈ ਹੈ। ਇੱਕ ਬੰਦੇ ਨੂੰ ਤੁਸੀਂ ਪਿਆਰ ਦੇ ਨਾਲ, ਜਿਵੇਂ ਭਾਈ ਵੀਰ ਸਿੰਘ ਜੀ ਨੇ ਪੂਰਨ ਸਿੰਘ ਜੀ ਨੂੰ ਕਿਹਾ ਸੀ, ਗਲਵੱਕੜੀ ਲਿਆ ਬੜੇ ਪਿਆਰ ਦੇ ਨਾਲ, ਆਪਣੀ ਗਲਵੱਕੜੀ ਆਪਣੀ ਸੀਨੇ ਨਾਲ ਸਿਰ ਲਾ ਕੇ ਤੇ ਪਿਆਰ ਦੇ ਨਾਲ ਉਹਦੇ ਸਿਰ ਤੇ ਹੱਥ ਫੇਰ ਕੇ, ਕੇਸ ਕਤਲ ਸਨ, ਤੇ ਭਾਈ ਵੀਰ ਸਿੰਘ ਨੇ ਬੜੇ ਪਿਆਰ ਨਾਲ ਕਿਹਾ, ਗੁਰਮੁਖਾ ਇੰਨੇ ਕੋਮਲ ਕੇਸ ਲੋਹੇ ਦੀ ਕੈਂਚੀ ਨਾਲ ਕੱਟਦਾ ਹੁੰਦਾ। ਬਸ ਇੰਨੀ ਕੁ ਗੱਲ ਕਹੀ ਤੇ ਉਹ ਸ਼ਬਦ ਹਿਰਦੇ 'ਚ ਚੁੰਭ ਗਿਆ ਸੀ। ਤੇ ਉਹ ਪ੍ਰੋਫੈਸਰ ਪੂਰਨ ਸਿੰਘ ਵੇਖੋ ਕਿੱਡੀ ਉੱਚੀ ਅਵਸਥਾ ਨੂੰ ਮਾਣਿਆ ਫਿਰ ਉਹਨੇ। ਤੇ ਉਹੀ ਭਾਈ ਵੀਰ ਸਿੰਘ ਜੇ ਉਹਨੂੰ ਕਹਿੰਦੇ ਨਾ ਨਾ ਤੇਰੇ ਤਾਂ ਕੇਸ ਕਤਲ ਆ, ਤੂੰ ਤੇ ਮੇਰੇ ਤੋਂ 2 ਫੁੱਟ ਦੂਰ ਖੜਾ ਰਹੀਂ, ਜੇ ਤੂੰ ਮੇਰੇ ਲਾਗੇ ਹੋ ਗਿਆ ਤੇ ਮੇਰਾ ਤਾਂ ਚੋਲਾ ਬਦਲਣਾ ਪਵੇਗਾ ਮੈਨੂੰ ਤੇ ਹੱਥ ਧੋਣੇ ਪੈਣੇ, ਮੈਨੂੰ ਤਾਂ ਨਹਾਉਣਾ ਪੈਣਾ, ਤੇ ਸ਼ਾਇਦ ਮੈਨੂੰ ਮਾਫ ਕਰ ਦਿਓ, ਉਹ ਪ੍ਰੋਫੈਸਰ ਪੂਰਨ ਸਿੰਘ ਨਹੀਂ ਬਣ ਪਾਉਂਦਾ। ਇਹੀ ਸਾਡੀ ਕਮਜ਼ੋਰੀ ਰਹਿ ਗਈ। ਅਸੀਂ ਧੱਕੇ ਮਾਰੇ ਨੇ ਲੋਕਾਂ ਨੂੰ, ਅਸੀਂ ਆਪਣੇ ਵੱਲ ਲਿਆ ਨਹੀਂ ਹੈ। ਅਸੀਂ ਇਹ ਕਹਿ ਦਿੱਤਾ ਨਾ ਤੂੰ ਮੇਰੇ ਨੇੜੇ ਨਹੀਂ ਹੋ ਸਕਦਾ, ਤੂੰ ਮੇਰੀ ਗਲਵੱਕੜੀ ਨਹੀਂ ਆ ਸਕਦਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ, ਮੈਂ ਅੱਗੇ ਵੀ ਇੱਕ ਦਫਾ ਜ਼ਿਕਰ ਕਰਦਾ ਕਿ ਨੂਰੇ ਕੋਹੜੀ ਦੀ ਮਹਾਰਾਜ ਉਹਦੀ ਝੌਂਪੜੀ ਵਿੱਚ ਜਾਂਦੇ ਨੇ, ਬਦਬੂ ਮਾਰਦਾ ਪਿਆ, ਕਿੰਨਾ ਔਖਾ ਸੀਗਾ, ਪਰ ਗੁਰੂ ਨਾਨਕ ਪਾਤਸ਼ਾਹ ਉਹਦੇ ਕੋਲ ਬੈਠੇ। ਇਹ ਤਾਂ ਨਹੀਂ ਕਿਹਾ ਵੀ ਨਹੀਂ ਤੂੰ ਪਾਸੇ ਬੈਠਾ ਰਹਿ, ਤੇਰੇ ਤੋਂ ਮੈਨੂੰ ਬਿਮਾਰੀ ਨਾ ਲੱਗ ਜੇ। ਈਵਨ ਇੱਥੋਂ ਤੱਕ ਕਹਿੰਦਾ ਇਤਿਹਾਸ ਵੀ ਮਹਾਰਾਜ ਉਹਦੇ ਮੰਜੇ ਦੇ ਉੱਤੇ ਹੀ ਬੈਠੇ ਰਹੇ, ਗੋਡੇ ਨਾਲ ਗੋਡਾ ਜੋੜ ਕੇ ਉਹਨੂੰ ਕੀਰਤਨ ਸੁਣਾਇਆ ਗੁਰੂ ਬਾਬੇ ਨੇ। ਬਸ ਇਹੀ ਕਾਰਨ ਸੀ ਕਿ ਜਦੋਂ ਅੱਗੇ ਚੱਲ ਕੇ ਇਤਿਹਾਸ ਕਰਵਟ ਲੈਂਦਾ, ਮਹਾਰਾਜ ਨੇ ਇੰਨੀ ਨੇੜਿਓਂ ਹੋ ਕੇ ਉਹਨੂੰ ਗਲ ਲਾਇਆ, ਉਹਨੂੰ ਪਿਆਰ ਦਿੱਤਾ, ਉਹਨੂੰ ਅਸੀਸਾਂ ਦਿੱਤੀਆਂ। ਤੇ ਇਹੀ ਸਿੱਖਿਆ ਜਦੋਂ ਫਿਰ ਸਿੱਖਾਂ ਨੇ ਅਪਣਾਈ ਤੇ ਗੁਰੂ ਅਮਰਦਾਸ ਮਹਾਰਾਜ ਦਾ ਜੀਵਨ ਜਦੋਂ ਆਪਾਂ ਦੇਖਦੇ ਹਾਂ, ਪ੍ਰੇਮਾ ਕੋਹੜੀ ਹੁਣ ਉਹ ਕਿੱਡੀ ਦੂਰ ਬੈਠਾ ਸੀਗਾ, ਕਾਬਲ ਕੰਧਾਰ ਵਾਲਾ ਪਾਸਾ ਉਹਦਾ ਜ਼ਿਕਰ ਕਰਦੇ ਵਿਦਵਾਨ, ਹੁਣ ਉੱਥੇ ਬੈਠਾ ਹੈ, ਸੰਗਤ ਦੇ ਦਰਸ਼ਨ ਕਰਦਾ ਹੈ। ਪੁੱਛਿਆ ਕਿੱਥੇ ਜਾ ਰਹੇ ਹੋ? ਕਹਿੰਦੇ ਗੋਇੰਦਵਾਲ ਜਾ ਰਹੇ ਹਾਂ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਅੱਛਾ ਮੈਂ ਜਾ ਸਕਦਾ? ਹਾਂ ਜਾ ਸਕਦਾ, ਤੈਨੂੰ ਕੀ ਹੋਇਆ? ਪਰ ਗੱਲ ਇਹ ਆ ਵੀ ਮੇਰੇ ਤੋਂ ਤੁਰਿਆ ਨਹੀਂ ਜਾਵੇਗਾ, ਮੇਰੀਆਂ ਲੱਤਾਂ ਨਹੀਂ ਕੰਮ ਕਰਦੀਆਂ, ਮੈਂ ਕੋਹੜੀ ਹਾਂ, ਪਿੰਗਲਾ ਵਾਂ, ਮੈਂ ਤੇ ਰਿੜ ਕੇ ਵੀ ਨਹੀਂ ਏਡੀ ਦੂਰ ਪਹੁੰਚ ਸਕਦਾ। ਤੇ ਉੱਥੇ ਮੈਂ ਇੱਕ ਦਿਨ ਪੜ੍ਹ ਰਿਹਾ ਸੀ, ਇੱਕ ਇਤਿਹਾਸਕਾਰ ਨੇ ਬੜੀ ਸੋਹਣੀ ਗੱਲ ਲਿਖੀ। ਉਹ ਕਹਿੰਦਾ, ਇੱਕ ਸਿੱਖ ਕਹਿੰਦਾ ਵੀ ਲੈ ਫਿਰ ਕੀ ਹੋ ਗਿਆ ਜੇ ਤੂੰ ਕੋਹੜੀ ਆ, ਤੇਰੇ ਤੋਂ ਨਹੀਂ ਤੁਰਿਆ ਜਾਂਦਾ, ਆ ਮੈਂ ਤੈਨੂੰ ਚੁੱਕਦਾ।
ਉਸ ਸਿੱਖ ਨੇ ਕਹਿੰਦੇ ਉਹਨੂੰ ਆਪਣੇ ਗਧੇੜੇ ਚੁੱਕਿਆ, ਜਿਵੇਂ ਆਪਾਂ ਕਿਸੇ ਨੂੰ ਪਿੱਠ ਤੇ ਚੁੱਕਦੇ ਹਾਂ, ਨਿਆਣੇ ਪਿੱਠੂ ਖੇਡਦੇ ਹੁੰਦੇ ਆ, ਚੁੱਕਦੇ ਹੁੰਦੇ ਵੇਖਿਆ ਹੋਏਗਾ। ਅਲੱਗ-ਅਲੱਗ ਕਿੱਤਿਆਂ 'ਚ ਮਾਝੇ ਮਾਲਵੇ 'ਚ ਅਲੱਗ ਸ਼ਬਦ ਵਰਤਦੇ, ਸਾਡੇ ਮਾਲਵੇ 'ਚ ਉਹਨੂੰ ਗਧੇੜੇ ਕਹਿ ਦਿੰਦੇ ਹੁੰਦੇ। ਉਹਨੇ ਉੱਥੇ ਮੋਢਿਆਂ ਤੇ ਚੁੱਕਿਆ। ਦੂਜਾ ਸਿੱਖ ਕਹਿੰਦਾ ਕੋਈ ਨਹੀਂ ਮੈਂ ਵੀ ਚੁੱਕਾਂਗਾ, ਥੋੜ੍ਹਾ ਤੂੰ ਚੁੱਕ ਲਾ, ਜਦੋਂ ਤੂੰ ਥੱਕਿਆ ਮੈਂ ਚੁੱਕ ਲਾਂਗਾ। ਇਸ ਤਰ੍ਹਾਂ ਉੱਥੋਂ ਚੁੱਕਦੇ ਨੇ, ਵਾਰੀ-ਵਾਰੀ ਸਰੀਰ ਬਦਲਦੇ ਨੇ, ਕਦੀ ਕੋਈ ਚੁੱਕ ਲੈਂਦਾ, ਕਦੀ ਕੋਈ ਚੁੱਕ ਲੈਂਦਾ। ਗੋਇੰਦਵਾਲ ਸਾਹਿਬ ਤੱਕ ਲੈ ਕੇ ਆਏ। ਹੁਣ ਉਹਦੇ ਸਰੀਰ ਚੋਂ ਬਦਬੂ ਵੀ ਆਉਂਦੀ ਆ, ਪਾਕ ਵੀ ਵਗਦੀ ਆ, ਨਹਾਤੇ ਨੂੰ ਖੌਰੇ ਕਿੰਨਾ ਸਮਾਂ ਹੋ ਗਿਆ ਹੋਏਗਾ, ਅਪਾਹਜ ਹੈ ਬਿਲਕੁਲ। ਸਿੱਖਾਂ ਨੇ ਕੰਧੇੜੇ ਚੁੱਕ ਕੇ ਉਹਨੂੰ ਗੋਇੰਦਵਾਲ ਲੈ ਕੇ ਆਂਦਾ ਤੇ ਆਖਰ ਗੁਰੂ ਅਮਰਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਦਾ ਪਾਤਰ ਬਣਿਆ ਨਾ। ਕਿੱਡੀ ਵੱਡੀ ਮਹਾਰਾਜ ਨੇ ਉਹਨੂੰ ਸੇਵਾ ਦਿੱਤੀ ਮੱਥੋਂ ਮੁਰਾਰੀ ਦੀ। ਤੇ ਜੇ ਹੁਣ ਮੇਰੇ ਵਰਗਾ ਸਿੱਖ ਹੁੰਦਾ ਤੇ ਕਹਿੰਦਾ ਨਾ ਨਾ ਨਾ, ਮੇਰੇ ਤਾਂ ਕੱਪੜੇ ਗੰਦੇ ਹੋ ਜਾਣੇ ਆ, ਮੈਨੂੰ ਤੇ ਪਤਾ ਨਹੀਂ ਕਿੰਨੀ ਵਾਰ ਜਾ ਕੇ ਕੇਸੀ ਇਸ਼ਨਾਨ ਕਰਨਾ ਪੈਣਾ, ਮੈਂ ਤੇ ਪਿੱਟਿਆ ਜਾਵਾਂਗਾ ਜੇ ਲਾਗੇ ਵੀ ਆ ਗਿਆ ਮੇਰੇ। ਇਹੀ ਕਾਰਨ ਸ਼ਾਇਦ ਵੀ ਅਸੀਂ ਲੋਕਾਂ ਨੂੰ ਧੱਕੇ ਇੰਨੇ ਜ਼ਿਆਦਾ ਮਾਰ ਦਿੱਤੇ ਨੇ ਕਿ ਕੋਈ ਸ਼ਾਇਦ ਸਾਡੇ ਨੇੜੇ ਆਉਣਾ ਵੀ ਉਹਨੂੰ ਮੁਨਾਸਬ ਨਹੀਂ ਸਮਝਦਾ ਪਿਆ। ਪਰ ਗੁਰੂ ਨਾਨਕ ਦਾ ਸਿਧਾਂਤ ਸੀ, ਸਾਰਿਆਂ ਨੂੰ ਗਲਵੱਕੜੀ ਲਿਆ ਗੁਰੂ ਬਾਬੇ ਨੇ, ਪ੍ਰੇਮ ਦਿੱਤਾ। ਇਸੇ ਕਰਕੇ ਤੇ ਜਿਹਨੇ ਇੱਕ ਵਾਰ ਗੁਰੂ ਨਾਨਕ ਨੂੰ ਵੇਖ ਲਿਆ, ਗੁਰੂ ਨਾਨਕ ਦੀ ਹਿੱਕ ਨੂੰ, ਨਿੱਘ ਨੂੰ ਮਾਣ ਲਿਆ, ਉਹ ਫਿਰ ਪੀੜ੍ਹੀਆਂ ਤੱਕ ਗੁਰੂ ਨਾਨਕ ਨੂੰ ਛੱਡ ਨਹੀਂ ਜੇ ਸਕੇ।